ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਇੱਕ ਵਿਸ਼ੇਸ਼ ਮੁਲਾਕਾਤ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਤੇ ਅੱਜ ਦੇ ਸਾਡੇ ਮਹਿਮਾਨ ਨੇ ਸਾਡੇ ਅਤੀ ਸਤਿਕਾਰਯੋਗ ਪੰਥ ਦੀ ਬੜੀ ਪਿਆਰੀ ਸ਼ਖਸੀਅਤ। ਲੰਬੇ ਸਮੇਂ ਤੋਂ ਤੁਸੀਂ ਉਹਨਾਂ ਨੂੰ ਕਥਾ ਕਰਦੇ ਹੋਏ ਸਟੇਜਾਂ ਤੇ ਉੱਪਰ ਸੁਣਦੇ ਹੋ। Gurbani, ਗੁਰਸ਼ਬਦ ਵਿਚਾਰ, ਗੁਰ ਇਤਿਹਾਸ ਨੂੰ ਬਾਖੂਬੀ ਢੰਗ ਨਾਲ ਸੰਗਤਾਂ ਦੇ ਰੂਬਰੂ ਕਰਦੇ ਨੇ। ਜੀ ਹਾਂ, ਆਓ ਆਪਾਂ ਪਹਿਲੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਭਾਈ ਸਾਹਿਬ, ਤੁਹਾਡਾ ਸਵਾਗਤ ਜੀ, ਫਤਿਹ ਸਾਂਝ ਪਾਉਂਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਗੁਲਸ਼ਨ ਜੀ ਕਹਿ ਕੇ ਵੀ ਸਤਿਕਾਰਿਆ ਜਾਂਦਾ ਹੈ। ਭਾਈ ਸਾਹਿਬ, ਸਭ ਤੋਂ ਪਹਿਲੇ ਤੁਹਾਡਾ ਧੰਨਵਾਦ, ਸਮਾਂ ਕੱਢਿਆ ਤੁਸੀਂ ਆਏ ਹੋ ਅੱਜ। ਅੱਜ ਜਦੋਂ ਅਸੀਂ ਪੰਥ ਦੇ ਹਾਲਾਤਾਂ ਵੱਲ ਵੇਖਦੇ ਹਾਂ, ਸਿੱਖ ਸਮਾਜ ਦੇ ਵਿੱਚ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਇਤਿਹਾਸਕ ਦਿਹਾੜੇ ਮਨਾਏ ਜਾਂਦੇ ਨੇ। ਪਰ ਜਦੋਂ ਇਤਿਹਾਸਕ ਦਿਹਾੜਾ ਮਨਾਇਆ ਜਾਂਦਾ, ਪੂਰੇ ਜਾਹੋ ਜਲਾਲ ਦੇ ਨਾਲ ਪ੍ਰਬੰਧਕ ਕਮੇਟੀਆਂ ਜ਼ੋਰ ਲਾਉਂਦੀਆਂ ਨੇ। ਲੰਬੇ ਸਮੇਂ ਤੋਂ ਇਤਿਹਾਸਕ ਦਿਹਾੜੇ ਪੰਥ 'ਚ ਮਨਾਏ ਜਾ ਰਹੇ ਨੇ। ਤੁਸੀਂ ਵੀ ਲੰਬੇ ਸਮੇਂ ਤੋਂ ਸਟੇਜਾਂ ਤੇ Gurbani ਦੀ ਗੱਲ, ਸ਼ਬਦ ਵਿਚਾਰ ਦੀ ਗੱਲ ਕਰ ਰਹੇ ਹੋ। ਪੁਰਾਤਨ ਸਮਾਂ ਤੇ ਮੌਜੂਦਾ ਸਮਾਂ, ਤੁਹਾਨੂੰ ਕਿੰਜ ਲੱਗਦਾ ਹੈ ਕਿ ਸਾਡੇ ਇਤਿਹਾਸਕ ਦਿਹਾੜਿਆਂ 'ਚ ਫਰਕ ਆ ਚੁੱਕਾ ਹੈ? ਇਤਿਹਾਸ ਉਹੀ ਹੈ, ਪਰੰਤੂ ਮਨਾਉਣ ਦਾ ਢੰਗ ਵੱਖਰਾ ਹੋ ਗਿਆ।
ਦੇਖੋ, ਜਿਹੜਾ ਹੈ ਨਾ ਫਰਕ ਆਉਣ ਵਾਲੀ ਗੱਲ, ਤਬਦੀਲੀ, ਇਹ ਤਾਂ ਲਾਅ ਆਫ ਨੇਚਰ ਹੈ। ਜਿਵੇਂ ਕਿਸੇ ਬੀਜ ਦੇ ਬਾਬਤ ਅਸੀਂ ਕਹੀਏ ਵੀ ਬਿਗਨਿੰਗ ਤੋਂ ਲੈ ਕੇ ਹੁਣ ਤੱਕ ਉਵੇਂ ਹੀ ਹੈ ਭਲਾ, ਤਾਂ ਵੱਖਰੇ ਵੱਖਰੇ ਰੂਪ ਆਉਂਦੇ ਨੇ ਨਾ। ਸਾਡੇ ਸਰੀਰ 'ਤੇ ਵੱਖਰੇ ਵੱਖਰੇ ਰੂਪ ਆਉਂਦੇ ਨੇ ਨਾ। ਹਾਂਜੀ, ਜਦੋਂ ਵਿਕਾਸ ਹੁੰਦਾ ਹੈ, ਕੁਛ ਵੀ ਹੁੰਦਾ ਹੈ, ਸਮਾਂ ਜਿਹੜਾ ਹੈ ਨਾ ਉਹ ਪ੍ਰਭਾਵਿਤ ਕਰਦਾ ਹੈ।
ਜੀ।
ਸਰਕਮਸਟੈਂਸਿਸ ਜਿਹੜੇ ਨੇ ਉਹ ਹਰ ਗੱਲ ਨੂੰ ਪ੍ਰਭਾਵਿਤ ਕਰਦੇ ਨੇ, ਹਾਲਾਤ ਜਿਹੜੇ ਨੇ। ਮੈਂ ਤੁਹਾਡੀ ਭਾਵਨਾ ਸਮਝਦਾ ਕਿ ਇਤਿਹਾਸਕ ਦਿਹਾੜੇ ਅਸੀਂ ਜਿਹੜੇ ਮਨਾਉਂਦੇ ਹਾਂ ਉਸ ਦਾ ਤੌਰ ਤਰੀਕੇ ਕੁਝ ਥੋੜ੍ਹੇ ਜਿਹੇ ਬਦਲ ਗਏ। ਹਾਂਜੀ, ਔਰ ਸ਼ਾਇਦ ਕੁਝ ਲੋਕ ਜਿਹੜੇ ਚਿੰਤਕ ਨੇ ਉਹ ਸਮਝਦੇ ਨੇ ਵੀ ਮਨਾਇਆ ਜਾ ਰਿਹਾ ਹੈ, ਕੀਤਾ ਜਾ ਰਿਹਾ ਹੈ, ਖਰਚਾ ਵੀ ਹੋ ਰਿਹਾ ਹੈ, ਸਮਾਂ ਵੀ ਦਿੱਤਾ ਜਾ ਰਿਹਾ, ਸਭ ਕੁਝ ਹੈਗਾ ਹੈ, ਲੇਕਿਨ ਆਊਟਪੁੱਟ ਜਿਹੜੀ ਹੈ ਨਾ ਉਹ ਓਨੀ ਨਹੀਂ ਜਿੰਨੀ ਹੋਣੀ ਚਾਹੀਦੀ ਹੈ।
ਜਿੰਨੀ ਹੋਣੀ ਚਾਹੀਦੀ। ਬਿਲਕੁਲ ਬਿਲਕੁਲ ਜੀ,
ਗੱਲ ਇੰਨੀ ਕੋਈ ਹੈ ਨਾ ਸਿਰਫ। ਹੁਣ ਓਨੀ ਨਹੀਂ, ਉਸ ਓਨੀ ਦਾ ਜਿਹੜਾ ਮੈਜਰਮੈਂਟ ਹੈ, ਪੈਮਾਨਾ, ਉਹ ਤੁਹਾਡਾ ਆਪਣਾ ਹੈ ਤੇ ਮੇਰਾ ਆਪਣਾ ਹੈ।
ਬਿਲਕੁਲ।
ਠੀਕ ਹੈ, ਤੁਹਾਡਾ ਉਸ ਦੇ ਬਾਬਤ ਜ਼ਾਵੀਆ, ਜਿਹਨੂੰ ਕਹਿੰਦੇ ਨੇ ਪੁਆਇੰਟ ਆਫ ਵਿਊ, ਕਿਸੇ ਵੀ ਗੱਲ ਨੂੰ ਵੇਖਣ ਦਾ, ਉਹ ਤੁਹਾਡਾ ਆਪਣਾ ਤੇ ਮੇਰਾ ਆਪਣਾ, ਕਰਨ ਵਾਲਿਆਂ ਦਾ ਆਪਣਾ ਹੈ, ਜਿਹੜੇ ਆਬਜ਼ਰਵਰ ਲੋਕ ਨੇ ਹੈਂ ਉਹਨਾਂ ਦਾ ਆਪਣਾ ਹੋਏਗਾ।
ਉਹਨਾਂ ਦਾ ਆਪਣਾ।
ਫਿਰ ਲੋੜਾਂ ਜਿਹੜੀਆਂ ਨੇ ਪਿਛੋਕੜ ਵਿੱਚ, ਹਾਂਜੀ, ਅਸੀਂ ਜਿਸ ਨੂੰ ਸਿਆਸਤ ਆਖਦੇ ਹਾਂ, ਪੋਲੀਟਿਕਸ ਆਖਦੇ ਹਾਂ, ਐਵੇਂ ਹੀ ਕੋਈ ਹੈ ਭਾਵੇਂ ਸਾਡੀ ਸਿਆਸਤ ਤੇ ਭਾਵੇਂ ਹੈ ਸਾਡੀ ਕੋਈ ਪੋਲੀਟਿਕਸ ਪ੍ਰਬੰਧਕਾਂ ਦੀ ਤੇ ਨਹੀਂ ਹੈਗੀ, ਪਰ ਇਹੋ ਜਿਹੀ ਨਾ ਇੱਕ ਥੋੜ੍ਹੀ ਜਿਹੀ ਬਿਰਤੀ ਜਿਹੀ ਹੈਗੀ ਹੈ ਵੀ ਹਰ ਕੋਈ ਨਾ ਆਪਣੇ ਹਿੱਤ ਦੀ, ਆਪਣੇ ਸਵਾਰਥ ਦੀ ਗੱਲ ਜਿਹੜੀ ਹੈ ਨਾ ਉਹ ਰੱਖ ਕੇ ਫਿਰ ਉਹ ਚੱਲਦਾ, ਫਿਰ ਕੁਝ ਕਰਦਾ ਹੈਗਾ। ਤੁਸੀਂ ਸੁਝਾਅ ਦਿਓ, ਆਪਾਂ ਵਿਚਾਰਦੇ ਹਾਂ, ਹਾਂਜੀ, ਜਾਂ ਮੇਰੇ ਧਿਆਨ 'ਚ ਕੋਈ ਸੁਝਾਅ ਆਵੇਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ।
ਪਰ ਮੈਂ ਸਮਝਦਾ ਕਿ ਇਹ ਇੱਕ ਲਾਅ ਆਫ ਨੇਚਰ ਹੈ ਜਿਹੜਾ ਸਮੇਂ ਦੇ ਪ੍ਰਵਾਹ ਦੇ ਨਾਲ ਨਾਲ ਨਾ ਰੰਗ ਬਦਲਦਾ ਹੀ ਜਾਂਦਾ ਹੈ। ਅਰੁਕ ਹੈ ਇਹ ਸਿਸਟਮ, ਅਸੀਂ ਇਸ ਨੂੰ ਰੋਕ ਨਹੀਂ ਸਕਦੇ।
ਜੀ। ਤੁਸੀਂ ਇੱਥੇ ਰਾਜਨੀਤੀ ਦੀ ਗੱਲ ਕੀਤੀ ਹੈ। ਪੁਰਾਤਨ ਸਮਾਂ ਸੀ ਜਦੋਂ ਨੌਜਵਾਨ ਵਹੀਰਾਂ ਘੱਤ ਕੇ ਗੁਰੂ ਘਰ ਜਾਂਦੇ ਸੀ, ਜਾਂਦੇ ਅੱਜ ਵੀ ਨੇ, ਦਾਲ ਦੀ ਬਾਲਟੀ ਅੱਜ ਵੀ ਫੜਦੇ ਨੇ, ਪ੍ਰਸ਼ਾਦੇ ਦਾ ਟੋਕਰਾ ਨੌਜਵਾਨ ਅੱਜ ਵੀ ਫੜਦੇ ਨੇ, ਸੇਵਾ ਨੂੰ ਕਦੀ ਨੌਜਵਾਨਾਂ ਨੇ ਨਾ ਨਹੀਂ ਕੀਤੀ। ਪਰੰਤੂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੀ ਗੱਲ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ, ਇੱਥੋਂ ਕਹਿ ਸਕਦਾ ਗੁਰੂ ਗ੍ਰੰਥ ਸਾਹਿਬ ਦੇ ਮੈਸੇਜ ਦੀ ਗੱਲ ਆਉਂਦੀ ਹੈ, ਉਹ ਸੁਣਨ ਨੂੰ ਤਿਆਰ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਨੌਜਵਾਨ ਬੈਠਣ ਨੂੰ ਤਿਆਰ ਨਹੀਂ। ਰੀਜ਼ਨ, ਤੁਸੀਂ ਲੰਬੇ ਸਮੇਂ ਤੋਂ ਸਟੇਜਾਂ ਤੇ ਵਿਚਰ ਰਹੇ ਹੋ, ਕੀ ਸਟੇਜਾਂ ਤੋਂ ਉਹ ਨਹੀਂ ਪ੍ਰਚਾਰਿਆ ਜਾ ਰਿਹਾ ਜੋ ਨੌਜਵਾਨ ਸੁਣਨਾ ਚਾਹੁੰਦਾ ਹੈ ਜਾਂ ਨੌਜਵਾਨ ਦੀ ਜੋ ਮੰਗ ਹੈ? ਕਿਉਂਕਿ ਇਤਿਹਾਸ ਸਾਡਾ ਉਹੀ ਹੈ, Gurbani ਸਿਧਾਂਤ ਸਾਡੇ ਉਹੀ ਨੇ। ਵਖਰੇਵਾਂ ਕਿਉਂ? ਕਿਉਂ ਨੌਜਵਾਨ ਅੱਜ ਦਹਿਲੀਜ਼ ਨਹੀਂ ਪਾਰ ਕਰ ਰਿਹਾ ਗੁਰੂ ਘਰ ਦੀ?
ਇਹ ਸਿਰਫ ਸਾਡੇ ਜਵਾਨਾਂ ਦੀ ਗੱਲ ਨਹੀਂ ਹੈ। ਤੁਸੀਂ ਮੇਰੇ ਨਾਲ ਚੱਲੋ, ਯੂਕੇ ਦੇ ਵਿੱਚ ਚਰਚ ਜਿਹੜੇ ਨੇ ਅੱਜ ਕੱਲ੍ਹ ਉਹ ਖਾਲੀ ਵਾਲੀ ਗੱਲ ਹੋਈ ਪਈ ਹੈ। ਉਸ ਦਾ ਕੀ ਕਾਰਨ ਹੈ? ਉਸ ਦਾ ਕੇਵਲ ਅਸੀਂ ਹੀ ਪੀੜਤ ਨਹੀਂ ਇਸ ਗੱਲ ਦੇ ਬਾਬਤ ਹੈਂ ਬਈ ਅਸੀਂ ਥੋੜ੍ਹੇ ਜਿਹਾ ਨਾ ਜਿਹੜੇ ਚਿੰਤਤ ਹਾਂ, ਸਾਡੀ ਚਿੰਤਾ ਹੈਗੀ ਹੈ, ਇਸਲਾਮ ਵਾਲਿਆਂ ਦੀ ਵੀ ਚਿੰਤਾ ਹੈਗੀ ਹੈ, ਹੋਰ ਵੀ ਜਿਹੜੇ ਧਰਮ ਮੁਖੀ ਨੇ, ਦੂਜੇ ਧਰਮਾਂ ਦੇ ਮੁਖੀ ਨੇ, ਉਹ ਵੀ ਚਿੰਤਤ ਨੇ। ਇੱਕ ਪੁਆਇੰਟ ਸਾਨੂੰ ਨਹੀਂ ਇਗਨੋਰ ਕਰਨਾ ਚਾਹੀਦਾ। ਬਚਪਨ ਦੇ ਵਿੱਚ ਧਰਮ ਦੀ ਸੂਝ ਹੁੰਦੀ ਹੀ ਘੱਟ ਹੈ, ਵੈਰੀ ਯੰਗ ਏਜ ਵਿੱਚ ਉਹ ਓਨਾ ਕੁ ਹੈ ਜਿੰਨੇ ਕੁ ਮਾਂ ਬਾਪ ਦੀ ਉਂਗਲ ਪਕੜ ਕੇ ਧਰਮ ਸਥਾਨ 'ਤੇ ਆਉਂਦਾ, ਜਿੰਨੇ ਕੁ ਤੁਰਦੇ ਨੇ ਚੱਲਦੇ ਨੇ, ਠੀਕ ਹੈ ਨਾ?
ਬਿਲਕੁਲ। ਜੀ ਬਿਲਕੁਲ ਜੀ।
ਆਪਣੀ ਜਿਹੜੀ ਸੂਝ ਹੈ ਰੋਂਗ ਔਰ ਰਾਈਟ ਦੀ, ਗਲਤ ਕੀ ਹੈ ਠੀਕ ਕੀ ਹੈ, ਉਹ ਨਹੀਂ ਪਤਾ ਹੈਗਾ।
ਜੀ,
ਜਿਸ ਵੇਲੇ ਜਵਾਨੀ ਆਉਂਦੀ ਹੈ ਤੇ ਜੋਸ਼ ਦੇ ਵਿੱਚ ਨਾ ਇਹ ਕੁਦਰਤ ਨੇ ਇੱਕ ਆਪਣਾ ਟਾਈਮ ਸੈੱਟ ਕੀਤਾ, ਪੀਰੀਅਡ ਸੈੱਟ ਕੀਤਾ ਹੈ। ਉਸ ਸਮੇਂ ਦੇ ਦੌਰਾਨ ਮਨੁੱਖ, ਮੈਂ ਕਹਾਂਗਾ, ਭਾਵੇਂ ਉਹ ਮੁਟਿਆਰ ਹੈ ਭਾਵੇਂ ਉਹ ਨੌਜਵਾਨ ਹੈ, ਉਹਨਾਂ ਨੂੰ ਧਰਮ ਦੀ ਗੱਲ ਜਿਹੜੀ ਹੈ ਨਾ ਘੱਟ ਸੁਣਨੀ ਉਹ ਪਸੰਦ ਕਰਦੇ ਨੇ। ਉਸ ਲਈ ਧਾਰਮਿਕ ਨਹੀਂ ਬਣਨਾ ਚਾਹੁੰਦੇ, ਉਸ ਲਈ ਉਹ ਦੁਨੀਆਂਦਾਰੀ ਦੇ ਰੰਗਾਂ ਨੂੰ ਮੰਨਣਾ ਚਾਹੁੰਦੇ ਨੇ। ਲਾਈਫ ਟਾਈਮ ਦਾ ਨਾ ਇੱਕ ਪੀਰੀਅਡ ਹੈ, ਐਂ ਕਹਿ ਲਈਏ ਅਸੀਂ 20 ਤੋਂ ਲੈ ਕੇ 30 ਦਾ 35 ਤੱਕ ਦਾ ਇਹ ਪੀਰੀਅਡ ਹੈ। ਜਿਸ ਵੇਲੇ ਅਬਵ ਜਾਂ ਓਵਰ 35 ਹੋ ਜਾਂਦੇ ਨੇ, ਤੁਸੀਂ ਦੇਖਣਾ ਉਹੀ ਬੱਚੇ ਜਿਹੜੇ ਨੇ ਉਹੀ ਨਾ ਫਿਰ ਉਹਨਾਂ ਦੇ ਅੰਦਰ ਜਿਹੜੀ ਹੋਸ਼ ਹੈ ਉਹ ਹੌਲੀ ਹੌਲੀ ਆਮ ਨਾਲੋਂ ਵਧਣ ਲੱਗ ਪੈਂਦੀ ਹੈ ਅਤੇ ਜੋਸ਼ ਨੂੰ ਫਿਰ ਬੈਲੈਂਸ ਕਰਨ ਲੱਗ ਪੈਂਦੇ ਨੇ, ਫਿਰ ਉਹ ਧਰਮ ਵਾਲੇ ਪਾਸੇ ਮੁੜਨਾ ਸ਼ੁਰੂ ਹੋ ਜਾਂਦੇ ਨੇ।
ਕਿਆ ਬਾਤ, ਬਿਲਕੁਲ।
ਇਸ ਤੋਂ ਅੱਗੇ ਹੋਰ ਦੇਖਿਓ ਜੀ, ਜਵਾਨੀ ਦੇ ਵਿੱਚ ਦੌੜ ਭੱਜ ਕਰਕੇ, ਹਾਂਜੀ, ਵਲ ਛਲ ਕਰਕੇ ਪੈਸਾ ਇਕੱਠਾ ਕਰਦੇ ਨੇ, ਕਰ ਲੈਣ ਦਿਓ, ਕਰ ਲੈਣ ਦਿਓ, ਕਰ ਲੈਣ ਦਿਓ, ਦਿਨੇ ਵੀ ਕੰਮ ਕਰਨਾ, ਰਾਤ ਨੂੰ ਵੀ ਕੰਮ ਕਰਨਾ, ਉਹ ਵੀ ਕਰ ਲੈਣਾ, ਆਹ ਵੀ ਕਰ ਲੈਣਾ, ਸਭ ਕੁਛ ਹੈਗਾ। ਲੇਕਿਨ ਜ਼ਿੰਦਗੀ ਦਾ ਇੱਕ ਐਸਾ ਪੜਾਅ ਵੀ ਆਉਂਦਾ ਵੀ ਜਿਸ ਵੇਲੇ ਆ ਕੇ ਬੰਦਾ ਖੁਦ ਬਾ ਖੁਦ ਆਪਣੇ ਪੈਸਿਆਂ ਜੇਬ ਵਿੱਚੋਂ ਪੈਸੇ ਕੱਢ ਕੇ ਫਿਰ ਵਰਤਾਉਣ ਲੱਗ ਪੈਂਦਾ, ਵੰਡਣ ਲੱਗ ਪੈਂਦਾ। ਹੁਣ ਕੀ ਹੋ ਗਿਆ? ਹੁਣ ਸੋਝੀ ਆ ਗਈ ਨਾ ਵੀ ਯਾਰ ਇੰਨਾ ਪੈਸੇ ਮੈਨੂੰ ਲੋੜ ਤਾਂ ਹੈ ਕੋਈ ਨਹੀਂ ਸੀ। ਜੇ ਯੰਗ ਏਜ ਵਿੱਚ ਕਿਸੇ ਯੰਗ ਮੈਨ ਨੂੰ ਆਖਿਆ ਜਾਵੇ ਯਾਰ ਥੋੜ੍ਹਾ ਜਿਹਾ ਆਰਾਮ ਨਾਲ ਚੱਲੋ, ਤੁਸੀਂ ਨਿਤਨੇਮ ਵੀ ਕਰ ਲਿਆ ਕਰੋ, ਬਾਣੀ ਪੜ੍ਹ ਲਿਆ ਕਰੋ, ਹੈਂ, ਤੁਹਾਨੂੰ ਕੰਮ ਕਰਨੋਂ ਰੋਕਦਾ ਕੋਈ ਨਹੀਂ, ਪਰ ਇਹ ਵੀ ਧਿਆਨ ਕਰ ਲਓ। ਅਤੇ ਕੀ ਆਖਦੇ ਨੇ ਅੱਗੋਂ, ਕੀ ਉੱਤਰ ਦਿੰਦੇ ਨੇ?
ਬੜਾ ਸਮਾਂ ਪਿਆ ਹੈ ਜੀ।
ਲੇਕਿਨ ਉਸ ਵੇਲੇ ਨਾ ਹੋਸ਼ ਘੱਟ ਹੈ। ਔਰ ਇਹ ਇੱਕ ਲਾਅ ਆਫ ਨੇਚਰ, ਮੈਂ ਉਸਨੂੰ ਕਹਿੰਦਾ ਇੱਕ ਲਾਅ ਆਫ ਨੇਚਰ ਹੈ। ਜਿਹੜੀ ਗੱਲ ਤੁਸੀਂ ਆਖ ਰਹੇ ਹੋ, ਨੌਜਵਾਨਾਂ ਦੇ ਹੱਥਾਂ ਵਿੱਚ ਬਾਲਟੀ ਫੜੀ ਹੁੰਦੀ ਹੈ, ਬੜੇ ਚਾਅ ਦੇ ਨਾਲ ਉਹ ਸੇਵਾ ਕਰ ਰਹੇ ਨੇ। ਅਸੀਂ ਕਈ ਵਾਰੀ ਆਖਦੇ ਹਾਂ ਯਾਰ ਤੁਸੀਂ ਲਿਟਰੇਚਰ ਕਿਉਂ ਨਹੀਂ ਵੰਡਦੇ ਪਏ, ਸਾਰੇ ਬਾਲਟੀਆਂ ਫੜ ਕੇ ਤੁਰੇ ਫਿਰਦੇ ਹੋ। ਮੈਂ ਕੁਝ ਲੋਕਾਂ ਕੋਲੋਂ ਇਵੇਂ ਵੀ ਸੁਣਿਆ। ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਗੁਰਮਤਿ ਦੀ ਸਟੱਡੀ ਕੀਤੀ ਹੈ ਵਿਦਿਆਲਿਆ ਵਿੱਚ ਠਹਿਰ ਕੇ ਰਹਿ ਕੇ। ਉਹ ਥਿਊਰੀ ਹੈ ਨਾ ਜਿਹੜੀ ਪੜ੍ਹਾਈ ਜਾਂਦੀ ਹੈ।
ਬਿਲਕੁਲ।
ਸੇਵਾ ਥਿਊਰੀ ਹੈ ਕਿ ਸੇਵਾ ਪ੍ਰੈਕਟੀਕਲ ਹੈ?
ਪ੍ਰੈਕਟੀਕਲ।
ਜੇ ਥਿਊਰੀ ਤੋਂ ਅੱਗੇ ਲੰਘ ਕੇ ਕੋਈ ਪ੍ਰੈਕਟੀਕਲ ਕਰ ਰਿਹਾ ਹੈ ਤੇ ਅਸੀਂ ਕਹੀਏ ਯਾਰ ਪ੍ਰੈਕਟੀਕਲ ਕਿਉਂ ਕਰੀ ਜਾਣਾ, ਤੂੰ ਥਿਊਰੀ ਪੜ੍ਹੀ ਜਾ, ਤੂੰ ਥਿਊਰੀ ਵੰਡ ਖਾ, ਗੱਲ ਕਿਹੋ ਜਿਹੀ ਲੱਗੇਗੀ? ਜੇ ਕੋਈ ਇੱਥੇ ਪਹੁੰਚ ਚੁੱਕਾ ਹੈ ਆਲਰੇਡੀ, ਉਸ ਨੂੰ ਪਿੱਛੇ ਨਾ ਮੋੜੋ। ਇਹ ਸਾਨੂੰ ਕਹਿਣਾ ਚਾਹੀਦਾ ਹੈ ਲੰਗਰ ਵੀ ਵਰਤਾਓ, ਇਹ ਸਾਰਾ ਕੰਮ ਕਰੋ, ਸੇਵਾ ਕਰੋ, ਅੱਛੀ ਬਾਤ ਹੈ, ਪਰ ਨਾਲ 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 ਇਸ ਦੇ ਸਿਧਾਂਤ ਵੀ ਵੰਡੋ, ਸ਼ਬਦ ਵੀ ਵੰਡੋ, ਇਹ ਵੀ ਕਰ ਲਓ।
ਬਹੁਤ ਖੂਬ।
ਪਰ ਜਿਹੜਾ ਅਸੀਂ ਉਸ ਨੂੰ ਨਾ ਗਲਤ ਜਿਹਾ ਸਾਬਤ ਕਰਕੇ ਤੇ ਸ਼ੋਧੇ ਸ਼ਬਦ ਅਸੀਂ ਵਰਤਦੇ ਹਾਂ, ਹਲਕੇ ਸ਼ਬਦ ਅਸੀਂ ਵਰਤਦੇ ਹਾਂ, ਸ਼ਬਦਾਵਲੀ ਵਰਤਦੇ ਹਾਂ। ਮੈਂ ਸਮਝਦਾ ਇਹ ਗੱਲ ਢੁਕਵੀਂ ਨਹੀਂ ਹੈ, ਇਹ ਠੀਕ ਨਹੀਂ ਹੈ। ਜਿਹੜਾ ਕੁਝ ਅਸੀਂ ਕਰਾਉਣਾ ਚਾਹੁੰਦੇ ਹਾਂ ਠੀਕ ਨਹੀਂ ਹੈ। ਜਿਹੜਾ ਪ੍ਰੈਕਟਿਸ ਕਰ ਰਿਹਾ, ਅਸੀਂ ਕਹਿੰਦੇ ਪ੍ਰੈਕਟਿਸ ਬੰਦ ਕਰ ਦਿਓ ਤੇ ਤੁਸੀਂ ਇਹ ਕਰੋ, ਪੜ੍ਹੋ ਪੜ੍ਹਾਓ ਸਿਰਫ। ਮੈਂ ਇੱਕ ਨੁਕਤਾ ਤੁਹਾਡੇ ਧਿਆਨ 'ਚ ਲਿਆਉਂਦਾ। ਦੇਖੋ, ਅਰਦਾਸ ਕਰਦੇ ਹਾਂ ਅਸੀਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ
Waheguru.
ਠੀਕ ਹੈ ਨਾ?
ਬਿਲਕੁਲ।
ਜਿਨ੍ਹਾਂ ਨਾਮ ਵੰਡ ਕੇ ਦੇਗ ਤੇਗ ਦੇਖ ਕੇ
ਜਪਿਆ, ਛਕਿਆ, ਚਲਾਈ, ਵਾਹੀ, ਅਣਡਿੱਠ ਕੀਤਾ,
ਸਾਰੀ ਪ੍ਰੈਕਟਿਸ ਹੈ ਨਾ।
ਬਿਲਕੁਲ।
ਜਿਨ੍ਹਾਂ ਨੇ ਗਿਆਨ ਵੰਡਿਆ, ਜਿਹੜੇ ਸਕੂਲਾਂ 'ਚ ਕਾਲਜਾਂ 'ਚ ਪੜ੍ਹੇ, ਜਿਨ੍ਹਾਂ ਨੇ ਪੜ੍ਹਾਇਆ, ਉਹਨਾਂ ਦਾ ਜ਼ਿਕਰ ਕਿਤੇ ਹੈਗਾ?
ਕਿਆ ਬਾਤ ਹੈ।
ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ। ਕਮਾਈ ਕੀ ਹੈ? Life practice.
Life practice, ਬਿਲਕੁਲ।
ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ Waheguru. ਕਿ ਜਿਨ੍ਹਾਂ ਨੇ ਪੜ੍ਹਿਆ ਪੜ੍ਹਾਇਆ ਉਹਨਾਂ ਦਾ ਧਿਆਨ ਧਰ ਕੇ ਬੋਲੋ ਜੀ Waheguru. ਆਖਿਆ ਕਿਤੇ? ਵਿਦਵਤਾ ਦਾ ਆਪਣਾ ਮੁਕਾਮ ਹੈ।
ਵਿਦਵਤਾ ਸੂਝ ਦਿੰਦੀ ਹੈ, ਗਿਆਨ ਹੈ, ਲਾਈਟ ਹੈ, ਪਰ ਯਾਰ ਗਿਆਨ ਤੇ ਲਾਈਟ ਰਸਤੇ ਦੱਸਦੀ ਪਈ ਹੈ। ਹੈਂ, ਗੁਣ ਉਹਨਾਂ ਦੇ ਗਾਏ ਜਾਂਦੇ ਨੇ ਜਿਹੜੇ ਉਹਨਾਂ ਰਸਤਿਆਂ ਤੋਂ ਗੁਜ਼ਰੇ ਨੇ, ਚੱਲੇ ਨੇ, ਜਿਹੜੇ ਮੰਜ਼ਿਲ ਤੇ ਪਹੁੰਚੇ ਨੇ।
ਗੁਜ਼ਰਨ, ਬਿਲਕੁਲ।
ਹੁਣ ਜਿਹੜਾ ਸੇਵਾ ਕਰਦਾ ਪਿਆ ਹੈ, ਤੁਸੀਂ ਕੀ ਸਮਝਦੇ ਹੋ ਉਹਦੇ ਅੰਦਰ ਧਰਮ ਦੀ ਭਾਵਨਾ ਨਹੀਂ ਹੈ?
ਬਿਲਕੁਲ ਹੈ, ਬਿਲਕੁਲ।
ਹੈਗੀ ਹੈ ਨਾ? ਅੱਛਾ, ਅਸੀਂ ਇੱਕ ਚਾਹਾਂਗੇ ਇਹ ਵੀ ਇਹ ਸਾਬਤ ਸੂਰਤ ਵੀ ਹੋਣ, ਇਹ ਵੀ ਸਾਰਾ ਕੁਝ ਹੋਵੇ, ਹੋਣਾ ਚਾਹੀਦਾ ਨਾ। ਮੈਂ ਦੂਜੀ ਗੱਲ ਕੁਛ ਨਹੀਂ ਕਹਿ ਰਿਹਾ, ਹੋਣਾ ਚਾਹੀਦਾ ਨਾ।
ਜੀ।
ਬਾਣੀ ਪੜ੍ਹਨੀ ਚਾਹੀਦੀ ਹੈ, ਨਿਤਨੇਮ ਕਰਨਾ ਚਾਹੀਦਾ ਹੈ, ਸਤਸੰਗ 'ਚ ਹਾਜ਼ਰੀ ਭਰਨੀ ਚਾਹੀਦੀ ਹੈ, ਪਰ ਸਾਨੂੰ ਸੈਟਿਸਫਾਈਡ ਰਹਿਣਾ ਚਾਹੀਦਾ, ਬਹੁਤ ਵਰੀਡ ਨਹੀਂ ਹੋਣਾ ਚਾਹੀਦਾ ਕਿ ਇਹ ਸਿੱਖੀ ਖੇਤਰ ਵਿੱਚ ਨੇ, ਕਿਸੇ ਰੂਪ ਦੇ ਵਿੱਚ ਆਪਣੇ ਜਜ਼ਬੇ ਦੀ ਠੀਕ ਵਰਤੋਂ ਕਰਦੇ ਪਏ ਨੇ, ਸੇਵਾ ਕਰਦੇ ਪਏ ਨੇ। ਹੁਣ ਦੇਖੋ ਆ ਪਿੱਛੇ ਜਦੋਂ ਕੋਵਿਡ ਦਾ ਦੌਰ ਸੀ, ਯੂਕੇ ਤੁਸੀਂ ਨਹੀਂ ਦੇਖ ਸਕਦੇ ਕਿਉਂਕਿ ਮੈਂ ਉੱਥੇ ਰਹਿੰਦਾ ਜੀ, ਅਸੀਂ ਸਾਰੇ ਜਿਹੜੇ ਬਾਹਰਲੇ ਹਾਂ, ਹੈਂ, ਲੇਕਿਨ ਪਿਕਚਰ ਦੇ ਰਾਹੀਂ ਜਾਂ ਖਬਰਾਂ ਖੁਬਰਾਂ ਦੇ ਰਾਹੀਂ ਅਸੀਂ ਜਾਣ ਲੈਂਦੇ ਹਾਂ ਬਹੁਤ ਕੁਛ।
ਜੀ।
ਇੱਥੇ ਦੇਖੋ, ਸਭ ਤੋਂ ਵੱਧ ਸੇਵਾ ਕਿਸ ਧਾਰਮਿਕ ਫਿਰਕੇ ਨੇ ਕੀਤੀ ਹੈ, ਕਿਸ ਨੇ ਕੀਤੀ ਹੈ?
ਸਿੱਖ ਸਮਾਜ ਨੇ।
ਇਹਨਾਂ ਦੀ ਗਿਣਤੀ ਬਹੁਤੀ ਹੈ।
ਨਾ।
ਇਹਨਾਂ ਨੇ ਸੇਵਾ ਕਿਉਂ ਕੀਤੀ ਹੈ?
ਪ੍ਰੈਕਟਿਸ ਹੈ,
ਇਹਨਾਂ ਨੂੰ ਸੇਵਾ ਕਰਨ ਲਈ ਸਤਿਗੁਰਾਂ ਨੇ ਰਾਹ ਦਿੱਤਾ ਹੈ।
ਸਤਿਗੁਰੂ ਪ੍ਰੇਰਿਆ, ਬਿਲਕੁਲ।
ਔਰ ਸਾਡੇ ਸਿੱਖ ਬੱਚਿਆਂ ਨੇ, ਨੌਜਵਾਨਾਂ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਸੇਵਾ ਕੀਤੀ ਹੈ।
ਜੀ ਬਿਲਕੁਲ।
ਜਦੋਂ ਕੋਈ ਕਿਸੇ ਨਾਲ ਗੱਲ ਨਹੀਂ ਕਰਨ ਜੋਗਾ ਹੈਗਾ ਸੀ, ਹੈਂ, ਮੂੰਹ ਬੱਧੇ ਹੋਏ ਹੁੰਦੇ ਸਨ, ਲੇਕਿਨ ਫਿਰ ਵੀ ਉਹਨਾਂ ਦੇ ਘਰਾਂ ਵਿੱਚ ਪਹਿਲਾਂ ਪ੍ਰਸ਼ਾਦਾ ਵੀ ਪਹੁੰਚਾਉਂਦੇ ਰਹੇ, ਪ੍ਰਸ਼ਾਦਾ ਪਹੁੰਚਾਉਣ ਵੇਲੇ ਫਿਰ ਜੇ ਉਹ ਬੇਸੰਭਾਲੇ ਜਿਹੇ ਹੋ ਗਏ, ਦਵਾਈਆਂ ਵੰਡਣ ਦਾ ਸਮਾਂ ਆਇਆ, ਦਵਾਈਆਂ ਵੰਡਣ ਵੀ ਲੱਗ ਪਏ। ਜੇ ਉਸ ਤੋਂ ਅੱਗੇ ਗੱਲ ਸਮਾਂ ਆ ਗਈ ਬਈ ਆਕਸੀਜਨ ਨਹੀਂ ਮਿਲ ਰਹੀ, ਅਤੇ ਸਾਡੇ ਕਈ ਸਿੱਖਾਂ ਨੇ ਜਿਹੜੀਆਂ ਉਹਨਾਂ ਦੇ ਫੈਕਟਰੀਆਂ ਵਿੱਚ ਬਾਕੀ ਕੰਮ ਚੱਲਦੇ ਪਏ ਸਨ, ਬਿਜ਼ਨਸ ਚੱਲਦੇ ਪਏ ਸਨ, ਉਹ ਰੋਕ ਕੇ ਡਾਈਵਰਟ ਕਰਕੇ ਅਤੇ ਉਹਨਾਂ ਨੂੰ ਆਖਿਆ ਤੁਸੀਂ ਆਕਸੀਜਨ ਸਿਲੰਡਰ ਤਿਆਰ ਕਰੋ, ਅਤੇ ਸਿਲੰਡਰ ਵਰਤਣ ਲੱਗ ਪਏ। ਜੇ ਗੱਲਾਂ ਸਾਰੀਆਂ ਇਸ ਤੋਂ ਅੱਗੇ ਵੀ ਨਿਕਲ ਗਈਆਂ, ਕੋਈ ਸਵਾਸ ਵੀ ਪੂਰੇ ਕਰ ਗਿਆ ਤੇ ਉਹਨੂੰ ਸਾਂਭਣ ਵਾਲਾ ਹੀ ਕੋਈ ਨਹੀਂ ਹੈਗਾ, ਤੇ ਸਿੱਖਾਂ ਨੇ ਮੋਢਿਆਂ ਤੇ ਨਹੀਂ ਚੁੱਕਿਆ।
ਉਹਨਾਂ ਦਾ ਸੰਸਕਾਰ ਵੀ ਫਿਰ ਨੌਜਵਾਨਾਂ ਨੇ ਬਿਲਕੁਲ ਚੱਕਿਆ।
ਅਸੀਂ ਹੋਰ ਕੀ ਚਾਹੁੰਦੇ ਹਾਂ? ਕੀ ਇਹ ਸਿੱਖੀ ਮਾਰਗ ਨਹੀਂ ਹੈ? ਔਰ ਇਹ ਸਾਰਾ ਕੁਝ ਕਰਨ ਵਾਲੇ ਸਾਡੇ ਨੌਜਵਾਨ ਨਹੀਂ ਸਨ ਹੈਗੇ। ਦੇਖੋ, ਇੱਕ ਉਮਰ ਦੀ ਗੱਲ ਹੈ ਨਾ, ਹੈਂ, ਸਰੀਰਕ ਬਲ ਦੀ ਗੱਲ ਹੈ ਨਾ।
ਬਿਲਕੁਲ ਜੀ। ਜੀ।
ਜੇ ਮੈਂ ਆਖਾਂ ਵੀ ਮੈਂ ਹੁਣ ਤੁਹਾਡੇ ਵਾਂਗੂ ਜਵਾਨ ਹਾਂ, ਤੇ ਤੁਹਾਡੇ ਵਾਂਗੂ ਜਵਾਨ ਤਾਂ ਮੇਰੇ ਬੱਚੇ ਨੇ ਹੁਣ, ਤੇ ਨਿਸੰਦੇਹ ਜਦੋਂ ਮੇਰੇ ਬੱਚੇ ਜਵਾਨ ਨੇ ਤੇ ਫਿਰ ਮੈਂ ਤਾਂ ਨਹੀਂ ਨਾ ਹੁਣ ਜਵਾਨ ਹੈਗਾ, ਮੇਰੇ ਅੰਦਰ ਉਹ ਬਲ ਕਿਵੇਂ ਹੋ ਸਕਦਾ? ਆਫਟਰ ਆਲ ਕੋਈ ਵੀ ਮੂਵਮੈਂਟ ਹੁੰਦੀ ਹੈ, ਕੁਛ ਵੀ ਐਸੇ ਕਰਮ ਹੁੰਦੇ ਨੇ, ਕਾਰਜ ਹੁੰਦੇ ਨੇ, ਉਹ ਜਵਾਨੀ ਦੇ ਸਿਰ ਤੇ ਚੱਲਦੇ ਨੇ। ਔਰ ਸਾਡੀ ਜਵਾਨੀ ਨੇ ਪਿੱਠ ਨਹੀਂ ਵਿਖਾਈ।
ਬਿਲਕੁਲ ਜੀ।
ਭਾਵੇਂ ਭੰਡਣ ਵਾਲਿਆਂ ਨੇ ਬੜਾ ਕੁਝ ਕੀਤਾ ਹੈ ਵੀ ਇਹ ਨਸ਼ੇੜੀਏ ਹੋ ਗਏ ਮੁੰਡੇ, ਉਹ ਹੋ ਗਏ ਮੁੰਡੇ, ਆਹ ਹੋ ਗਏ, ਸਭ ਕੁਝ ਸ਼ਾਇਦ ਹੋਏਗਾ ਕਿਸੇ ਨਾ ਕਿਸੇ ਰੂਪ ਵਿੱਚ, ਕਿਸੇ ਨਾ ਕਿਸੇ ਪੱਧਰ ਤੇ ਹੋਏਗਾ, ਲੇਕਿਨ ਜਿਸ ਵੇਲੇ ਉਸ ਗੱਲ ਦੀ ਆਈ, ਉਸ ਮੈਸੇਜ ਦੀ ਆਈ, ਜਿਹੜੀ ਗੱਲ, ਜਿਹੜਾ ਮੈਸੇਜ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ,
ਉਸ ਮੈਸੇਜ ਨੂੰ ਵੰਡਣ ਵਾਸਤੇ ਵਹੀਰਾਂ ਘੱਤ ਕੇ ਆਏ ਨੇ ਨੌਜਵਾਨ,
ਔਰ ਜਾਨ ਦੀ ਪਰਵਾਹ ਨਹੀਂ ਕੀਤੀ।
ਬਿਲਕੁਲ।
ਇਸ ਲਈ ਮੈਂ ਕਹਾਂਗਾ ਸਾਨੂੰ ਨਾ ਥੋੜ੍ਹਾ ਜਿਹਾ ਨਜ਼ਰੀਆ ਸ਼ਾਇਦ ਐਉਂ ਕਰਕੇ ਜਾਂ ਦੇਖ ਲੈਣਾ ਚਾਹੀਦਾ ਹੈ ਕਿ ਅਸੀਂ ਜੇ ਚਾਹੁੰਦੇ ਹਾਂ ਵੀ ਐਟ ਏ ਟਾਈਮ ਇੱਕੋ ਨੁਕਤੇ ਤੇ ਇੱਕੋ ਸਮੇਂ ਤੇ ਹੀ ਉਹ ਇਹ ਵੀ ਹੋਣ ਤੇ ਉਹ ਇਹ ਵੀ ਹੋਣ ਤੇ ਉਹ ਇਹ ਵੀ ਹੋਣ, ਸ਼ਾਇਦ ਐਵੇਂ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ, ਬਿਲਕੁਲ।
ਜਿਵੇਂ ਅਸੀਂ ਚਾਹੁੰਦੇ ਹਾਂ ਵੀ ਹੋਣ, ਸਮਾਂ ਪਾ ਕੇ ਐਸਾ ਉਹ ਵੀ ਹੋ ਸਕਦੇ। ਮੈਂ ਤਾਂ ਐਂ ਸੋਚਦਾ।
ਤੁਸੀਂ ਦੁਨੀਆ ਦੇ ਹਰ ਕੋਨੇ 'ਚ ਗਏ ਹੋ, ਗੁਰੂ ਸ਼ਬਦ ਦੀ ਗੱਲ ਕੀਤੀ ਹੈ, ਗੁਰੂ ਸਿਧਾਂਤਾਂ ਦੀ ਗੱਲ ਕੀਤੀ, ਗੁਰੂ ਇਤਿਹਾਸ ਦੀ ਗੱਲ ਕੀਤੀ। ਵਿਦੇਸ਼ਾਂ ਦੀ ਧਰਤੀ ਤੇ ਬੈਠਣ ਵਾਲਾ ਗੁਰੂ ਨਾਨਕ ਦਾ ਸਿੱਖ ਤੇ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਬੈਠਣ ਵਾਲਾ ਸਿੱਖ, ਇਹਨਾਂ ਦੋਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਸਿੱਖ ਸਿੱਖ ਹੀ ਹੈ, ਸਿੱਖ ਸ਼ਬਦ ਤੇ ਆਧਾਰਿਤ ਹੈ, ਸਿੱਖ ਸਤਿਗੁਰਾਂ ਦੀ ਸਿੱਖਿਆ ਦੇ ਨਾਲ ਜੁੜਿਆ ਹੋਇਆ ਅਤੇ ਸਿੱਖੀ ਉਹੀ ਇੱਥੇ ਹੈ, ਸਿੱਖੀ ਉਹੀ ਉੱਥੇ ਹੈ, ਸਿੱਖਿਆ ਉਹੀ ਇੱਥੇ ਹੈ, ਸਿੱਖਿਆ ਉਹੀ ਉੱਥੇ ਹੈ। ਅੱਜ ਮੈਂ ਹਰਿਮੰਦਰ ਸਾਹਿਬ ਬੈਠ ਕੇ, ਮੰਜੀ ਸਾਹਿਬ ਬੈਠ ਕੇ ਜਿਸ ਸ਼ਬਦ ਦੀ ਕਥਾ ਕਰਦਾ, ਇਸੇ ਸ਼ਬਦ ਦੀ ਕਥਾ ਮੈਂ ਨਿਊਯਾਰਕ ਕਰਦਾ, ਇਸੇ ਸ਼ਬਦ ਦੀ ਕਥਾ ਮੈਂ ਯੂਕੇ ਵਿੱਚ ਵਿਚਰਦਾ ਹੋਇਆ ਕਰਦਾ, ਜਾਂ ਮੈਂ ਇੱਧਰ ਸਿਡਨੀ ਆਸਟ੍ਰੇਲੀਆ ਗਿਆ ਹੋਇਆ ਕਰਦਾ, ਸਭ ਥਾਵਾਂ 'ਤੇ, ਕਿਉਂਕਿ ਸ਼ਬਦ 'ਤੇ ਆਧਾਰਿਤ ਹੀ ਸਾਰਾ ਕੁਛ ਹੈ। ਜਿਹੜੇ ਹਾਲਾਤ ਨੇ ਨਾ, ਸਰਕਮਸਟੈਂਸਿਸ ਜਿਸ ਨੂੰ ਮੈਂ ਆਖਿਆ ਹੈ, ਵਾਤਾਵਰਨ ਜਿਹਨੂੰ ਕਿਹਾ ਜਾ ਸਕਦਾ ਹੈ, ਉਹ ਜ਼ਰੂਰ ਥੋੜ੍ਹਾ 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 ਪ੍ਰਭਾਵਿਤ ਕਰਦੇ ਨੇ। ਜਿਹੜਾ ਸਮਾਜ ਪ੍ਰਬੰਧ ਹੈ ਉਹ ਪ੍ਰਭਾਵਿਤ ਕਰਦਾ ਹੈ ਇੱਥੋਂ ਦਾ ਸਮਾਜ ਪ੍ਰਬੰਧ ਹੈ। ਜੇ ਮੁੰਡੇ ਦੌੜ ਦੌੜ ਕੇ ਸਾਡੇ ਬੱਚੇ ਬਾਹਰ ਜਾਂਦੇ ਨੇ ਤੇ ਉਹ ਕਿਤੇ ਨਾ ਕਿਤੇ ਦੇਖਦੇ ਨੇ ਕਿ ਇੱਥੋਂ ਨਾਲੋਂ ਸਮਾਜ ਪ੍ਰਬੰਧ ਬਾਹਰ ਬਿਹਤਰ ਹੈ, ਉੱਥੇ ਜ਼ਿਆਦਾ ਨਾ ਕੁਝ ਫਲੈਕਸੀਬਿਲਟੀਜ਼ ਨੇ, ਉੱਥੇ ਜ਼ਿਆਦਾ ਕੁਝ ਸਾਡੇ ਲਈ ਸੰਭਾਵਨਾਵਾਂ ਨੇ, ਪੋਸੀਬਿਲਿਟੀਜ਼ ਨੇ, ਜਿੱਥੇ ਅਸੀਂ ਅੱਗੇ ਵੱਧ ਸਕਦੇ ਹਾਂ ਅਤੇ ਗੁਰੂ ਨਾਨਕ ਸਾਹਿਬ ਦਾ ਸੁਪਨਾ ਸਾਕਾਰ ਕਰ ਸਕਦੇ ਹਾਂ।
ਬਿਹਤਰ ਹੈ।
ਔਰ ਉੱਥੋਂ ਦੀਆਂ ਗਵਰਨਮੈਂਟਸ ਜਿਹੜੀਆਂ ਨੇ ਉਹ ਰੈਕਗਨਾਈਜ਼ ਵੀ ਕਰਦੀਆਂ ਨੇ, ਉਹਨਾਂ ਨੇ ਰੈਕਗਨਾਈਜ਼ ਕੀਤਾ ਹੈ। ਅੱਛਾ, ਫਰਕ ਕੀ ਹੋਇਆ ਫਿਰ? ਵੀ ਸਿੱਖੀ ਤਾਂ ਉਹੀ ਹੈ, ਭਾਵਨਾ ਉਹੀ ਹੈ, ਸਾਰਾ ਕੁਝ ਉਹੀ ਹੈ, ਕਰਨ ਵਾਲੇ ਅਸੀਂ ਉਹੀ ਹਾਂ। ਹੁਣ ਇੱਥੇ ਦਾ ਜਿਹੜਾ ਪ੍ਰਬੰਧ ਹੈ ਉਹਨੇ ਰੈਕਗਨਾਈਜ਼ ਨਹੀਂ ਕੀਤਾ, ਬਾਹਰਲੇ ਪ੍ਰਬੰਧ ਨੇ ਰੈਕਗਨਾਈਜ਼ ਕੀਤਾ ਸਾਨੂੰ।
ਅਕਸਰ ਮਾਂ-ਬਾਪ ਦੇ ਮੁੱਖ 'ਚੋਂ ਇਹ ਬੋਲ ਨਿਕਲਦੇ ਨੇ ਕਿ ਮੇਰਾ ਬੱਚਾ ਤਾਂ ਸਾਬਤ ਸੁਰਤ ਗਿਆ ਸੀਗਾ, ਪਰੰਤੂ ਪੱਛਮੀ ਸੱਭਿਆਚਾਰ ਦੇ ਵਿੱਚ ਇੱਕ ਸ਼ਬਦ ਸਾਡੇ ਸਮਾਜ 'ਚ ਪਾ ਦਿੱਤਾ ਗਿਆ ਹੈ, ਮੇਰੇ ਬੱਚਿਆਂ ਤੇ ਪੱਛਮੀ ਸੱਭਿਆਚਾਰ ਦੀ ਰੰਗਤ ਚੜ੍ਹ ਗਈ। ਕੀ ਪੱਛਮੀ ਸੱਭਿਆਚਾਰ ਦੇ ਰਾਹੀਂ ਸਾਡਾ ਬੱਚਾ ਆਪਣਾ ਸੱਭਿਆਚਾਰ ਭੁੱਲ ਗਿਆ, ਸਾਡਾ ਬੱਚਾ ਆਪਣਾ ਸਰੂਪ ਤਿਆਗ ਗਿਆ, ਸਾਡਾ ਬੱਚਾ ਆਪਣੇ ਸਿਧਾਂਤਾਂ ਤੋਂ ਮੂੰਹ ਮੋੜ ਗਿਆ?
ਦੇਖੋ, ਜਿਸ ਕਿਸੇ ਮਾਂ ਬਾਪ ਨੇ ਇਹ ਗੱਲ ਆਖੀ ਹੈ ਨਾ, ਮੈਂ ਉਸ ਦੇ ਦਰਦ ਨੂੰ ਸਮਝਦਾ ਕਿਸੇ ਹੱਦ ਤੱਕ, ਮੈਂ ਵੀ ਇੱਕ ਮਾਪਾ ਹਾਂ, ਲੇਕਿਨ ਮੇਰਾ ਇਸ ਦੇ ਬਾਬਤ ਅਨੁਭਵ ਕਿਸੇ ਹੋਰ ਤਰ੍ਹਾਂ ਦਾ ਹੈ। ਉਹ ਇਹ ਹੈ ਸਰਦਾਰ ਸਾਹਿਬ, ਜਿਸ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਇੱਥੇ ਸੰਭਾਲਿਆ ਹੈ ਨਾ, ਉਸ ਦੇ ਬੱਚੇ ਬਾਹਰ ਵੀ ਸੰਭਲੇ ਹੋਏ ਨੇ। ਤੇ ਜਿਹੜਾ ਆਪਣੇ ਬੱਚਿਆਂ ਨੂੰ ਇੱਥੇ ਨਹੀਂ ਸੰਭਾਲ ਸਕਿਆ, ਉਹ ਬਾਕੀਆਂ ਨੂੰ ਬਲੇਮ ਹੀ ਦੇਣਾ ਹੈ। ਭਾਵੇਂ ਸਰਕਾਰ ਨੂੰ ਬਲੇਮ ਕਰ ਲਵੇ, ਭਾਵੇਂ ਕਿਸੇ ਕਲਚਰ ਨੂੰ ਬਲੇਮ ਕਰ ਲਵੇ, ਭਾਵੇਂ ਕਿਸੇ ਹੋਰ ਨੂੰ ਬਲੇਮ ਕਰ ਲਵੇ, ਜਦ ਇੱਥੇ ਹੀ ਨਹੀਂ ਸੰਭਾਲਿਆ, ਆਪਣੇ ਬੱਚੇ ਨੂੰ ਇੱਥੇ ਹੀ ਸ਼ਬਦ ਨਾਲ ਨਹੀਂ ਜੋੜਿਆ, ਸਿੱਖੀ ਨਾਲ ਨਹੀਂ ਜੋੜਿਆ, ਉਹਨੂੰ ਇੱਥੋਂ ਦੀਆਂ ਵੈਲਿਊਜ਼ ਨਹੀਂ ਦਿੱਤੀਆਂ, ਸਿੱਖ ਵੈਲਿਊ ਦਿੱਤੀਆਂ ਹੀ ਨਹੀਂ ਹੈ।
ਕਿਆ ਬਾਤ, ਬਿਲਕੁਲ
ਸਿਰਫ ਇੰਨਾ ਹੀ ਉਹਦੇ ਅੰਦਰ ਪ੍ਰਾਊਡ ਹੈ, ਮੈਂ ਸਿੱਖ ਹਾਂ, ਹਮ ਸਿੱਖ ਹਾਂ, ਅਸੀਂ ਸਿੱਖ ਹਾਂ, ਹੈਂ, ਪੱਗ ਰੱਖ ਲਈ ਜਾਂ ਦਾੜ੍ਹੀ ਰੱਖੀ ਆ, ਅਸੀਂ ਮੰਨਦੇ ਹਾਂ ਸਿੱਖੀ ਸਰੂਪ ਹੈ, ਠੀਕ ਹੈ, ਮੈਂ ਇਸ ਨੂੰ ਕੋਈ ਚੈਲੰਜ ਨਹੀਂ ਕਰ ਰਿਹਾ, ਪਰ ਸਿੱਖੀ ਸਿਰਫ ਬਾਹਰੀ ਸਰੂਪ ਨਾਲ ਹੀ ਨਹੀਂ ਹੈ। ਤੁਸੀਂ ਅੰਦਾਜ਼ਾ ਕਰੋ, 1997 98 ਦੀ ਨਾ ਇਸ ਸਮੇਂ ਦੀ ਗੱਲ ਹੈਗੀ ਹੈ। ਮੈਂ ਅੰਨਜਲ ਦੇ ਕਰਕੇ ਯੂਰਪ ਦੇ ਵਿੱਚ ਨਾ ਮੈਂ ਵਿਚਰ ਰਿਹਾ ਸਾਂ। ਜਰਮਨੀ ਦਾ ਇੱਕ ਸ਼ਹਿਰ ਹੈ ਕੋਲਨ, ਮੈਂ ਹਾਜ਼ਰੀ ਭਰ ਰਿਹਾ ਸੀ। ਸ਼ਾਮ ਦਾ ਦੀਵਾਨ ਹੁੰਦਾ ਸੀ, ਸ਼ਾਮ ਨੂੰ ਕਥਾ ਕਰਨੀ ਹੁੰਦੀ ਸੀ। ਇੱਕ ਦਿਨ ਬੀਤ ਗਿਆ, ਦੂਜਾ ਦਿਨ ਬੀਤ ਗਿਆ, ਤੇ ਮੈਂ ਨਾ ਮੇਰੇ ਧਿਆਨ 'ਚ ਆਇਆ ਕਿ ਮੈਂ ਪੁੱਛਾਂ ਇਹਨਾਂ ਨੂੰ ਵੀ ਜੇ ਇਹ ਠੀਕ ਸਮਝਣ ਤੇ ਉਹਨਾਂ ਦਿਨਾਂ 'ਚ ਨਾ ਇੱਥੋਂ ਜਿਹੜੇ ਬੱਚੇ ਜਾਂਦੇ ਸਨ ਉਹ ਕੁਝ ਕਈ ਕਈ ਦਿਨ ਮਹੀਨਿਆਂ ਤੱਕ ਨਾ ਗੁਰਦੁਆਰੇ ਹੀ ਬਹੁਤਾ ਠਹਿਰਦੇ ਸਨ, ਉੱਥੇ ਲੰਗਰ ਪ੍ਰਸ਼ਾਦ ਪਾਣੀ ਛਕਣਾ ਹੈਗਾ। ਫਿਰ ਹੌਲੀ ਹੌਲੀ ਕਰਕੇ ਉਹਨਾਂ ਦੇ ਜੇ ਤੇ ਕਿਤੇ ਪੈਰ ਜਿੱਥੇ ਜਿੱਥੇ ਵੀ ਲੱਗਦੇ ਟਿਕਣੇ, ਤੇ ਫਿਰ ਉਹਨਾਂ ਅਗਾਂਹ ਅਗਾਂਹ ਤੁਰ ਪੈਣਾ।
ਜੀ,
ਉਹ ਗੁਰਦੁਆਰੇ ਵਿੱਚ ਠਹਿਰੇ ਹੁੰਦੇ ਸਨ। ਉਹਨਾਂ ਨੂੰ ਵੇਖ ਕੇ ਮੇਰੇ ਧਿਆਨ 'ਚ ਆਇਆ ਬਈ 99 ਆ ਰਿਹਾ ਹੈ 300 ਸਾਲਾ ਖਾਲਸੇ ਦਾ, ਤੇ ਉਹਨਾਂ ਦਿਨਾਂ 'ਚ ਨਾ ਅਕਾਲ ਤਖਤ ਸਾਹਿਬ ਤੋਂ ਆਵਾਜ਼ ਦਿੱਤੀ ਸੀ ਵੀ ਹਰ ਬੱਚਾ ਜਿਹੜਾ ਸਿੱਖ ਬੱਚਾ ਨਾ ਅੰਮ੍ਰਿਤਧਾਰੀ ਹੋਵੇ। ਮੈਂ ਕਿਹਾ ਵੀ ਅਸੀਂ ਤਾਂ ਅੰਮ੍ਰਿਤਧਾਰੀ ਹੋਣ ਦੀ ਗੱਲ ਦਾਈਆ ਕਰਦੇ ਪਏ ਹਾਂ, ਤੇ ਪਹਿਲਾਂ ਇਹ ਬਾਣੀ ਪੜ੍ਹਨ ਵਾਲੇ ਤਾਂ ਹੋ ਜਾਣ।
ਬਿਲਕੁਲ।
ਹੈਂ, ਮੈਂ ਉਹਨਾਂ ਨਾਲ ਨਾ ਰਾਏ ਕੀਤੀ ਵੀ ਮੈਂ ਜੇ ਸਮਾਂ ਤੁਸੀਂ ਕਰ ਲਓ ਕੁਝ ਐਡਜਸਟ, ਤੇ ਸਵੇਰ ਦੇ ਟਾਈਮ 'ਤੇ ਮੈਂ ਇਹਨਾਂ ਨੂੰ ਨਿਤਨੇਮ ਦੀ ਸੰਥਿਆ ਕਰਵਾਵਾਂ ਕਰਾਂ। ਗੱਲ ਲੰਬੀ ਜਿਹੀ ਹੋ ਗਈ। ਠੀਕ ਹੈ ਜੀ, ਸੰਥਿਆ ਹੋਣ ਲੱਗੀ, ਜਪ ਦਾ ਪਾਠ, ਜਪ ਦੀ ਵਿਆਖਿਆ, ਮੈਂ ਉਹਨਾਂ ਦੀ ਸੰਥਿਆ ਕਰਵਾਈ। ਸੰਥਿਆ ਕਰਵਾਈ ਨਾ ਜਿਸ ਵੇਲੇ, ਤੇ ਬਾਅਦ ਵਿੱਚ ਗੱਲ ਕਰਦਿਆਂ ਕਰਦਿਆਂ ਨਾ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਦੀ ਜਪਜੀ ਸਾਹਿਬ ਪੜ੍ਹਿਆ ਨਹੀਂ ਹੈ? ਕਹਿੰਦਾ ਨਹੀਂ ਜੀ।
ਪੰਜਾਬ ਤੋਂ ਅੱਗੇ ਬੱਚਿਆਂ ਨੇ ਆਖਿਆ ਜਪਜੀ ਪੜ੍ਹਿਆ ਨਹੀਂ।
ਯੈਸ। ਕਹਿੰਦੇ ਮੈਨੂੰ ਤਾਂ ਇਹ ਪਤਾ ਲੱਗਾ ਵੀ ਇਹਨੂੰ ਜਪੁਜੀ ਸਾਹਿਬ ਕਹਿੰਦੇ ਨੇ। ਮੈਂ ਕਿਹਾ ਜਪਜੀ ਸਾਹਿਬ, ਹਾਂ ਇਹਨੂੰ ਕਹਿੰਦੇ ਨੇ।
ਮੈਂ ਕਿਹਾ ਤੁਸੀਂ ਕਦੀ ਗੁਰਦੁਆਰੇ ਨਹੀਂ ਗਏ ਉੱਥੇ? ਕਹਿੰਦੇ ਨਹੀਂ। ਤੁਹਾਨੂੰ ਕਦੀ ਕਿਸੇ ਆਖਿਆ ਹੀ ਨਹੀਂ ਸੀ। ਔਰ ਮੈਂ ਉਸ ਦੇ ਨਾਲ ਚਿਹਰੇ ਵੱਲ ਦੇਖਿਆ, ਮੈਂ ਕਿਹਾ ਤੁਹਾਡਾ ਵਿਆਹ ਹੋ ਗਿਆ, ਸ਼ਾਦੀ ਹੋ ਗਈ? ਕਹਿੰਦੇ ਹਾਂ, ਮੇਰੇ ਬੱਚੇ ਨੇ ਗਿਆਨੀ ਜੀ, ਤਿੰਨ ਮੇਰੇ ਬੱਚੇ ਨੇ, ਮੈਂ ਬੱਚੇ ਛੱਡ ਕੇ ਆਇਆ। ਮੈਂ ਕਿਹਾ ਉਮਰ ਕਿੰਨੀ ਹੈ? ਕਹਿੰਦੇ 32 ਵਰੇ। ਹੁਣ 32 ਵਰਿਆਂ ਦਾ ਜਵਾਨ ਹੀ ਨਹੀਂ, 32 ਵਰਿਆਂ ਦਾ ਪਿਓ ਬਣਿਆ ਹੋਇਆ, ਤਿੰਨ ਬੱਚਿਆਂ ਦਾ ਬਾਪ ਬਣਿਆ ਹੋਇਆ, ਉਹਦੀ ਸਟੇਟਮੈਂਟ ਇਹ ਹੈ, ਮੈਂ ਕਦੀ ਗੁਰਦੁਆਰੇ ਗਿਆ ਹੀ ਨਹੀਂ, ਮੈਨੂੰ ਕਦੀ ਮਾਪੇ ਨੇ ਆਖਿਆ ਹੀ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਕਿ ਐਸ ਬਾਣੀ ਕੋਈ ਬਾਣੀ ਜਪ ਵੀ ਹੈਗੀ ਜਿਹਨੂੰ ਜਪਜੀ ਸਾਹਿਬ ਆਖਿਆ ਜਾਂਦਾ, ਮੈਨੂੰ ਪਤਾ ਹੀ ਕੁਝ ਨਹੀਂ ਹੈਗਾ ਸੀ। ਮੈਂ ਤਾਂ ਫਸਟ ਟਾਈਮ ਪੜ੍ਹੀ ਅੱਜ।
ਜ਼ਿੰਮੇਵਾਰ ਮਾਂ ਬਾਪ,
ਤੁਸੀਂ ਆਪ ਦੱਸੋ ਕੌਣ ਜ਼ਿੰਮੇਵਾਰ, ਹੂ is ਰਿਸਪੌਂਸੀਬਲ?
ਮਾਂ ਬਾਪ, ਮਾਂ ਬਾਪ।
ਅਸੀਂ ਕੀ ਫਿਰ ਆਸ ਰੱਖੀਏ ਇੱਥੇ ਬੈਠੇ ਹੋਏ, ਅਸੀਂ ਆਸ ਰੱਖੀਏ ਬਈ ਬਾਹਰ ਜਿਹੜੇ ਨੇ ਸਾਡੇ ਬੱਚੇ ਨੇ ਉਹ ਬੜੇ ਪਰਪੱਕ ਸਿੱਖ ਹੋਣਗੇ? ਅਸੀਂ ਇਹ ਆਸ ਕਰੀਏ? ਹੁਣ ਬੀਜਿਆ ਕੀ ਅਸੀਂ, ਸੰਭਾਲਿਆ ਕੀ ਅਸੀਂ?
ਕਦੇ ਵੀ ਨਹੀਂ।
ਅਸੀਂ Gurdwara ਸਾਹਿਬਾਨ ਤੇ ਪ੍ਰਬੰਧ ਨੂੰ ਜਾਂ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਦੋਸ਼ ਦਈਏ ਵੀ ਇਹਨਾਂ ਦਾ ਕੰਮ ਹੈ ਪ੍ਰਚਾਰ ਕਰਨਾ। ਬਿਲਕੁਲ ਠੀਕ ਹੈ, ਇਹਨਾਂ ਦਾ ਕੰਮ ਪ੍ਰਚਾਰ ਕਰਨਾ ਹੈਗਾ ਹੈ। ਤੁਸੀਂ ਇਹਨਾਂ ਨੂੰ ਗੁਰਦੁਆਰੇ ਲੈ ਕੇ ਗਏ ਹੋ ਪ੍ਰਚਾਰ ਸੁਣਾਉਣ ਲਈ, ਇਹ ਕਿਹਦਾ ਫਰਜ਼ ਹੈ? ਪੁਰਾਣੀ ਕਹਾਵਤ ਹੈ ਕਿ ਧਰਮ ਹਮੇਸ਼ਾ ਮਾਂ ਦੀ ਗੋਦ ਵਿੱਚ ਪਲਦਾ ਹੈ।
ਤੁਸੀਂ ਮਾਂ ਬਾਪ ਦੀ ਗੱਲ ਕੀਤੀ ਭਾਈ ਸਾਹਿਬ, ਇੱਥੇ ਸੱਚਮੁੱਚ ਕਸੂਰ ਸਾਡਾ ਆਪਣਾ ਹੈ। ਅੱਜ ਸਾਡੇ ਘਰਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਜਿਸ ਬੱਚੇ ਨੂੰ ਮਾਂ ਨੇ ਜਨਮ ਦਿੱਤਾ ਉਹ ਕਹਿ ਰਹੀ ਹੈ ਆਪਣੇ ਘਰ ਵਾਲੇ ਨੂੰ, ਮੈਂ ਘਰ ਦਾ ਕੰਮਕਾਜ ਕਰਾਂ ਕਿ ਬੱਚਿਆਂ ਨੂੰ ਸਾਂਭਾਂ, ਬੱਚਿਆਂ ਦੀ ਦੇਖਭਾਲ ਕਰਾਂ। ਤੇ ਅੱਗੋਂ ਉਹਦੇ ਪਿਤਾ ਦਾ, ਉਹਦੇ ਘਰ ਵਾਲੇ ਦਾ ਜਵਾਬ ਆ ਰਿਹਾ ਬੱਚੇ ਦੇ ਪਿਤਾ ਦਾ, ਮੈਂ ਕਮਾ ਕੇ ਲੈ ਕੇ ਆਵਾਂ ਕਿ ਬੱਚਿਆਂ ਦਾ ਪਾਲਣ ਪੋਸ਼ਣ ਵੀ ਮੈਂ ਕਰਾਂ। ਮਾਂ ਵੀ ਆਪਣੇ ਫਰਜ਼ ਭੁੱਲ ਗਈ, ਪਿਓ ਵੀ ਆਪਣੇ ਫਰਜ਼ ਭੁੱਲ ਗਿਆ, ਬੱਚਾ ਜਾਵੇ ਤੇ ਕਿੱਥੇ ਜਾਵੇ? ਤੁਸੀਂ ਲੰਬੇ ਸਮੇਂ ਤੋਂ ਸੰਗਤ ਵਿੱਚ ਵਿਚਰ ਰਹੇ ਹੋ, ਕੋਈ ਇਹੋ ਜਿਹਾ ਸੁਨੇਹਾ, ਕੋਈ ਇਹੋ ਜਿਹਾ ਮੈਸੇਜ ਤਾਂ ਜੋ ਮਾਂ ਵੀ ਤੇ ਪਿਓ ਵੀ ਜਿਹੜਾ ਇਸ ਪ੍ਰੋਗਰਾਮ ਨੂੰ ਵੇਖ ਰਿਹਾ ਕਿਤੇ ਉਹ ਆਪਣਾ ਵੱਡਮੁੱਲਾ ਫਰਜ਼ ਸਮਝੇ। ਜਿੱਥੇ ਸਮਾਜ ਪ੍ਰਤੀ, ਜਿੱਥੇ ਵਪਾਰ ਪ੍ਰਤੀ, ਜਿੱਥੇ ਘਰ ਦੀ ਦੇਖਭਾਲ ਪ੍ਰਤੀ ਫਰਜ਼ ਨੇ, ਉੱਥੇ ਸਾਡੇ ਬੱਚੇ, ਸਾਡੀ ਪਨੀਰੀ ਵਾਸਤੇ ਵੀ ਕੁਝ ਫਰਜ਼ ਨੇ।
ਦੇਖੋ ਗੱਲ ਇਹ ਆ ਵੀਰ ਜੀ ਕਿ ਤਿੰਨ ਹੀ ਪੱਖ ਨੇ ਸਾਡੇ ਜੀਵਨ ਨੂੰ ਜਿਹੜੇ ਸੇਧ ਦਿੰਦੇ ਨੇ: ਮਾਪੇ, ਧਰਮ ਸਥਾਨ ਤੇ ਵਿਦਿਆਲੇ।
ਵਿਦਿਆਲਿਆ, ਬਿਲਕੁਲ, ਬਹੁਤ ਖੂਬ।
ਠੀਕ ਹੈ, ਬਿਗਨਿੰਗ ਕਿੱਥੋਂ ਕਰਨੀ ਹੈ?
ਮਾਪਿਆਂ ਤੋਂ।
ਨਹੀਂ, ਜਿੱਥੋਂ ਮਰਜ਼ੀ ਕਰ ਲਓ। ਕੀ ਵਿਦਿਆਲੇ ਠੀਕ ਫਰਜ਼ ਧਰਮ ਦੇ ਪ੍ਰਤੀ ਕੁਛ ਨਿਭਾ ਰਹੇ ਨੇ ਕਿ ਉਹਨਾਂ ਦੇ ਵਿਦਿਆਲੇ ਵਿੱਚ ਹੁਣ ਪੜ੍ਹਨ ਵਾਲੇ ਬੱਚੇ ਜਿਹੜੇ ਆਉਣ ਵਾਲੇ ਭਵਿੱਖ ਦੇ ਮਾਪੇ ਨੇ ਉਹਨਾਂ ਨੂੰ ਸੇਧ ਦੇ ਸਕਣ? ਕੀ ਸਾਡੇ ਧਰਮ ਸਥਾਨ ਆਉਣ ਵਾਲਿਆਂ ਨੂੰ ਉਹਨਾਂ ਦੀਆਂ ਗਲਤੀਆਂ ਦੇ ਬਾਬਤ ਸੁਚੇਤ ਕਰ ਰਹੇ ਨੇ? ਜਾਂ ਕਿ ਮਾਪਿਆਂ ਦਾ ਖੁਦ ਦਾ ਫਰਜ਼ ਨਹੀਂ ਹੈ ਵੀ ਜੇ ਅਸੀਂ ਸਿੱਖ ਕਹਾਉਂਦੇ ਹਾਂ ਤੇ ਸਾਡੇ ਕੋਲ ਸਿੱਖੀ ਦੀ ਸੋਝੀ ਹੋਣੀ ਚਾਹੀਦੀ ਹੈ? ਜੇ ਕਰਤਾਰ Waheguru ਨੇ ਸਾਡੇ ਝੋਲੀ ਵਿੱਚ ਸੰਤਾਨ ਪਾਈ ਹੈ, ਉਹਨਾਂ ਨੂੰ ਸਿੱਖ ਬਣਾਉਣਾ ਵੀ ਸਾਡਾ ਫਰਜ਼ ਹੈ। ਸਿੱਖੀ ਮੰਡਲ 'ਚ ਪਰਪੱਕ ਹੋਵੇ ਉਹ, ਉਹਨਾਂ ਦਾ ਫਰਜ਼ ਨਹੀਂ ਹੈ?
ਬਿਲਕੁਲ ਬਣਦਾ ਮਾਤਾ ਪਿਤਾ ਦਾ ਫਰਜ਼।
ਸੋਹਣਾ ਐਉਂ ਆਪਾਂ ਕਹਿ ਲਈਏ, ਉਹ ਜਿਹੜਾ ਝੱਟ ਪਹਿਲਾਂ ਆਪਾਂ ਗੱਲ ਸਾਂਝੀ ਜਿਹੀ ਕੀਤੀ ਸੀ ਵੀ ਅਜਬ ਕੁਛ ਕੁਛ ਅਜਬ ਢੰਗ ਸੇ ਵਿਗੜਾ ਹੈ ਨਿਜ਼ਾਮ ਚਮਨ ਆਪਣਾ।
ਕਿਆ
ਨਾ ਗਿਲਾ ਸਯਾਦ ਸੇ ਹੈ, ਨਾ ਸ਼ਿਕਵਾ ਹੈ ਮੁਕੱਦਰ ਸੇ।
ਮੁਕੱਦਰ ਸੇ।
ਮਾਪਿਆਂ ਨੂੰ ਦੋਸ਼ੀ ਕਹਿ ਲਓ, ਪ੍ਰਚਾਰਕਾਂ ਨੂੰ, ਧਰਮ ਸਥਾਨਾਂ ਨੂੰ ਦੋਸ਼ੀ ਕਹਿ ਲਓ ਜਾਂ ਪ੍ਰਬੰਧਕਾਂ ਨੂੰ ਦੋਸ਼ੀ ਕਹਿ ਲਓ। ਹਾਂ, ਇੱਥੇ ਤਾਂ ਭਾਵੇਂ ਘੱਟ ਹੈ, ਸਾਡੇ ਬਾਹਰ ਆਮ ਤੌਰ 'ਤੇ ਗੁਰਦੁਆਰੇ 'ਚ ਲੜਾਈਆਂ ਬੜੀਆਂ ਹੁੰਦੀਆਂ ਨੇ, ਗੁਰਦੁਆਰੇ 'ਚ ਝਗੜੇ ਬੜੇ ਹੁੰਦੇ ਨੇ। ਹੈਂ, ਸਿਰਫ ਮੈਂ ਕਹਾਂਗਾ ਇਹ ਝਗੜੇ ਨਹੀਂ ਹੋਣੇ ਚਾਹੀਦੇ। ਲੜਾਈ ਜਿੱਥੇ ਹੁੰਦੀ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। Gurdwara ਸਾਹਿਬਾਨ ਲੜਨ ਝਗੜਨ ਦੀ ਥਾਂ ਨਹੀਂ, ਲੜਾਈਆਂ ਝਗੜੇ ਮਿਟਾਉਣ ਦੀ ਥਾਂ ਨੇ।
ਬਿਲਕੁਲ ਜੀ।
ਪਰ ਜਿਹੜਾ ਕੁਝ ਬਾਕੀ ਉੱਥੇ ਪੋਜ਼ੀਟਿਵ ਹੋ ਰਿਹਾ ਹੈ, ਤੁਸੀਂ ਉਧਰ ਧਿਆਨ ਕਿਉਂ ਨਹੀਂ ਕਰਦੇ ਤੇ ਕਰਾਉਂਦੇ? ਤੁਹਾਨੂੰ ਕਿਸ ਨੇ ਆਖਿਆ ਲੜਿਆ ਕਰੋ? ਅਕਾਲ ਤਖਤ ਨੇ ਆਖਿਆ? ਸ਼੍ਰੋਮਣੀ ਕਮੇਟੀ ਕਦੀ ਆਖਿਆ ਤੁਹਾਨੂੰ? ਲੜਨਾ ਝਗੜਨਾ ਤਾਂ ਤੁਹਾਡੀ ਆਪਣੀ ਮਰਜ਼ੀ ਹੈ ਨਾ, ਫਿਰ ਨਾ ਲੜੋ ਝਗੜੋ। ਪਰ ਜੇ ਲੜਨਾ ਝਗੜਨਾ ਸਾਡੀ ਮਜਬੂਰੀ ਹੈ, ਸਾਡਾ ਟੇਸਟ ਹੈ, ਸਾਡਾ ਸੁਭਾਅ ਹੈ, ਧਰਮ ਦੀ ਗੱਲ ਵੀ ਕਰ ਲਓ। ਫਿਰ ਦੂਜਿਆਂ ਨੂੰ ਬਲੇਮ ਕਿਉਂ ਕਰ ਰਹੇ ਹੋ? We all are responsible people. We must be responsible parents and teachers and preachers.
ਬਿਲਕੁਲ ਬਿਲਕੁਲ।
ਸਾਨੂੰ ਸਭ ਨੂੰ ਆਪਣਾ ਆਪਣਾ ਜਿਹੜਾ ਫਰਜ਼ ਹੈ ਨਾ, ਉਹਦੀ ਸੰਭਾਲ ਕਰਨੀ ਚਾਹੀਦੀ, ਉਹਦਾ ਧਿਆਨ ਕਰਨਾ ਚਾਹੀਦਾ ਹੈ।
ਉਹ
ਭਵਿੱਖ ਖੂਬਸੂਰਤ ਹੋਏਗਾ।
ਕਿਆ ਬਾਤ ਹੈ, ਬਹੁਤ ਖੂਬ। ਸੱਚਮੁੱਚ ਸ਼ਾਇਦ ਅੱਜ ਇੱਕ ਵਿਦਵਾਨਾਂ ਨੇ ਤਾਂ ਕਹਿਣਾ ਵੀ ਸ਼ੁਰੂ ਕਰ ਦਿੱਤਾ, ਤਿਫਲ ਸੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ, ਦੂਧ ਤੋਂ ਡਿੱਬੇ ਕਾ ਹੈ ਤਾਲੀਮ ਹੈ ਸਰਕਾਰ ਕੀ। ਹਰ ਪਾਸੇ ਹੀ ਆਪਣੇ ਵਡਮੁੱਲੇ ਫਰਜ਼ਾਂ ਤੋਂ ਅਸੀਂ ਭੁੱਲੇ ਪਏ ਹਾਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸਾਡਾ ਦੁਖਾਂਤ ਹੈ। ਮਾਤਾ ਪਿਤਾ ਆਪਣਾ ਵਡਮੁੱਲਾ ਫਰਜ਼ ਭੁੱਲ ਗਏ, ਪ੍ਰਬੰਧਕ ਕਮੇਟੀਆਂ ਫਰਜ਼ ਭੁੱਲ ਗਈਆਂ, ਸਾਡੇ ਵਿਦਿਆਲੇ ਜਿੱਥੇ ਅਕੈਡਮਿਕ ਵਿੱਦਿਆ ਸਿਖਾਈ ਜਾ ਰਹੀ ਹੈ, ਜਦੋਂ ਧਰਮ ਦੀ ਗੱਲ ਆਉਂਦੀ ਹੈ, ਧਰਮ ਦੇ ਪੀਰੀਅਡ ਨੂੰ ਜ਼ੀਰੋ ਪੀਰੀਅਡ ਦਾ ਨਾਮ ਦਿੱਤਾ ਜਾਂਦਾ ਹੈ। ਵਿਦਿਆਲੇ ਵੀ ਆਪਣਾ ਨਾਮ ਭੁੱਲ ਕੇ। ਕੋਸ਼ਿਸ਼ ਕਰੀਏ, ਹਰ ਕੋਈ ਚਾਹੁੰਦਾ ਚੰਗਾ ਸਮਾਜ, ਹਰ ਕੋਈ ਚਾਹੁੰਦਾ ਸਾਡਾ ਪੰਥ, ਸਾਡੀ ਕੌਮ ਤਰੱਕੀ ਕਰੇ। ਇਹ ਤਾਂ ਹੀ ਹੋ ਸਕਦਾ ਹੈ ਜਿਵੇਂ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਨੇ ਦੱਸਿਆ, ਸਾਡੇ ਟੀਚਰ, ਸਾਡੇ ਗੁਰਦੁਆਰੇ, ਸਾਡੇ ਵਿੱਦਿਅਕ ਅਦਾਰੇ, ਸਾਡੇ ਮਾਤਾ ਪਿਤਾ ਅਤੇ ਸਾਡੇ ਆਉਣ ਵਾਲੇ ਬੱਚੇ ਤੇ ਹੁਣ ਵਿਚਰ ਰਹੇ ਬੱਚੇ, ਹਰ ਕੋਈ ਆਪਣਾ ਵੱਡਮੁੱਲਾ ਫਰਜ਼ ਸਮਝੇ, ਆਪਣੀ ਜ਼ਿੰਮੇਵਾਰੀ ਸਮਝੇ, ਕਿਉਂਕਿ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰਾਂਗੇ, ਕਿਤੇ ਨਾ ਕਿਤੇ ਅਸੀਂ ਅੱਛਾ ਸਮਾਜ, ਅੱਛਾ ਪੰਥ ਤੇ ਅੱਛੀ ਕੌਮ ਸਿਰਜੀ ਜਾ ਸਕਦੀ ਹੈ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਆਪਣੇ ਦਿਲ ਦੇ ਦਰਦ ਸਾਂਝੇ ਕੀਤੇ ਨੇ, ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਨੇ।
ਵਾਹ,
ਪਰ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਜਾਂਦੇ ਜਾਂਦੇ ਸਾਡੇ ਮਾਤਾ ਪਿਤਾ ਵਾਸਤੇ, ਸਾਡੇ ਆਗੂਆਂ ਵਾਸਤੇ ਜਾਂ ਉਹਨਾਂ ਵਾਸਤੇ ਜਿਨ੍ਹਾਂ ਕੋਲ ਪੰਥ ਦੀ ਵਾਗਡੋਰ ਹੈ ਜਾਂ ਜਿਨ੍ਹਾਂ ਕੋਲ ਸਮਾਜ ਦੀ ਵਾਗਡੋਰ ਹੈ, ਕੋਈ ਸੁਨੇਹਾ।
ਸ਼ਬਦ ਨਾਲ ਜੁੜੋਗੇ
ਕਿਆ ਬਾਤ,
ਤੇ ਸਦਾ ਚੜ੍ਹਦੀ ਕਲਾ ਹੋਵੇਗੀ। Being a parent, being a teacher, being a preacher, being a child, ਇੱਕ ਬੱਚੇ ਦੇ ਤੌਰ ਤੇ ਸ਼ਬਦ ਨਾਲ ਟੁੱਟ ਜਾਵੋਗੇ। ਵੈਸੇ ਤੁਹਾਡੀ ਝੋਲੀ 'ਚ ਹੈ ਹੀ ਕੁਛ ਨਹੀਂ ਸ਼ਬਦ ਤੋਂ ਬਿਨਾਂ, ਪਰ ਜੇ ਕੁਝ ਹੈਗਾ ਵੀ ਨਾ, ਜੇ ਜਿਸ ਦਾ ਅਹਿਸਾਸ ਹੈ ਵੀ ਸਾਡੀ ਝੋਲੀ ਭਰੀ ਹੋਈ ਹੈ, ਤਾਂ ਵੇਖਦਿਆਂ ਵੇਖਦਿਆਂ ਝੋਲੀ ਖਾਲੀ ਹੋ ਜਾਂਦੀ ਹੈ।
ਬਹੁਤ ਖੂਬ। Waheguru ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ। ਜੋ ਤੁਸੀਂ ਬੀੜਾ ਚੁੱਕਿਆ ਹੈ, ਹਰ ਕੋਨੇ-ਕੋਨੇ ਜਾ ਕੇ ਗੁਰਸ਼ਬਦ ਦੀ ਗੱਲ ਕਰਦੇ ਹੋ, ਪਾਤਸ਼ਾਹ ਤੁਹਾਡੇ ਤੋਂ ਸੇਵਾ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ ਤੁਹਾਡਾ। Waheguru ਜੀ ਕਾ ਖਾਲਸਾ, Waheguru ਜੀ ਕੀ
ਖਾਲਸਾ, Waheguru ਜੀ ਕੀ ਫਤਿਹ।